ਡਿਊਟੀ ਹੁੰਦੀ ਆ, ਉਹ ਮਹਾਰਾਜ ਲਾਉਂਦਾ ਕਿਸੇ ਦੀ ਕਿ ਇਹ ਫੁਰਨੇ ਫਰਨੇ ਨਹੀਂ ਫੁਰਦੇ ਗੇ। ਉਹ ਮੈਂ ਲਿਖਿਆ ਸੀ, ਜਿਵੇਂ ਮੈਨੂੰ ਹੁੰਦਾ ਕਿ ਮੈਨੂੰ ਤਾਂ ਆਪ ਹੀ ਪਤਾ ਨਹੀਂ ਲੱਗਦਾ ਕਿ ਇਹ ਕੀ ਹੋਈ ਹਾਈ ਜਾਂਦਾ ਏ, ਮੇਰਾ ਬਾਬਾ ਰਹਿੰਦਾ ਨਾਲ ਮੇਰੇ ਜੋ ਮੇਰੇ ਤੋਂ ਕਰਵਾਈ ਜਾਂਦਾ ਏ। ਸੋ ਉਹ ਕਰਵਾ ਰਿਹਾ ਜੀ ਗੁਰੂ, ਮੇਰੀਆਂ ਤਾਂ ਡਿਊਟੀਆਂ ਜੀ, ਹੋਰ ਮੈਨੂੰ ਤਾਂ ਪਤਾ ਨਹੀਂ ਲੱਗਿਆ ਵੀ ਇਹ ਕਿਵੇਂ ਹੋ ਗਿਆ ਜੀ। ਇਹ ਮਾਤਾ ਬਚਨ ਕੌਰ ਬਿਰਧ ਆਸ਼ਰਮ ਤੇ ਲੋਕ ਭਲਾਈ ਸੇਵਾਵਾਂ ਦਾ ਕੇਂਦਰ ਹੋਊਗਾ। ਇੱਥੇ ਸਾਰੇ ਤਰ੍ਹਾਂ ਦੀਆਂ ਸਹੂਲਤਾਂ ਹੋਣਗੀਆਂ, ਬਜ਼ੁਰਗਾਂ ਦੇ ਸਾਂਭ ਰਹਿਣ ਲਈ ਕਮਰੇ ਵੀ ਬਣਨਗੇ। ਇੱਥੇ ਆਪਾਂ ਮੁੱਢ 'ਚ ਬਣਾ ਰਹੇ ਹਾਂ, ਇੱਥੇ 18 ਤੇ 6 24 ਕਮਰੇ। ਇੱਕ ਕਿਚਨ ਬਣਨੀ ਆ ਮੂਹਰੇ, ਜਿੱਥੇ 24 ਘੰਟੇ ਲੰਗਰ ਪ੍ਰਸ਼ਾਦਾ ਚੱਲੂਗਾ। ਜਿਹੜਾ ਮਰਜ਼ੀ ਰਾਹੀ ਪਾਂਧੀ ਲੰਘਦਾ ਹੋਇਆ ਰਾਹਗੀਰ ਜਦੋਂ ਮਰਜ਼ੀ ਰੁਕ ਕੇ ਇੱਥੇ ਪ੍ਰਸ਼ਾਦਾ ਪਾਣੀ ਛਕ ਸਕਦਾ ਹੈ। ਤੇ ਸਪੈਸ਼ਲ ਇੱਥੇ ਸਹੂਲਤ ਹੋਊਗੀ ਟਰੱਕ ਡਰਾਈਵਰਾਂ ਲਈ ਵੀ ਉਹਨਾਂ ਲਈ ਇੱਥੇ ਪੂਰਾ ਗੱਡੀਆਂ ਖੜ੍ਹਨ ਦੀ ਜਗ੍ਹਾ ਵੀ ਬਣ ਜੂਗੀ ਤੇ ਉਹਨਾਂ ਦੇ ਨਹਾਉਣ ਧੋਣ ਲਈ ਇੱਥੇ ਵਾਸ਼ਰੂਮ ਬਣਨਗੇ ਮਗਰਲੇ ਪਾਸੇ, ਤੇ ਵਾਸ਼ਰੂਮਾਂ ਦੇ ਮੂਹਰੇ ਵਾਸ਼ਰੂਮ ਤੇ ਜਾਣ ਲਈ ਆਪਦੇ ਨਹਾ ਧੋ ਸਕਦੇ, ਲੀੜਾ ਕੱਪੜਾ ਧੋ ਸਕਦੇ ਆ। ਜਿੰਨੀ ਕੁ ਜੋਗਾ ਸੀਗਾ ਥੋੜ੍ਹੀ ਥੋੜ੍ਹੀ ਕਰਕੇ ਸੇਵਿੰਗ ਕਰਦਾ ਰਿਹਾ ਸੀ, ਉਹ ਇੱਕ ਪਾਸੇ ਰੱਖੀ ਸੀ। ਉਹ ਸੇਵਿੰਗ ਜਿਹੜੀ ਮੈਂ 30-40 ਲੱਖ ਰੁਪਈਆ ਸੀਗਾ ਉਹ ਕੱਢ ਕੇ ਹੁਣ ਮੈਂ ਆਹ ਸ਼ੁਰੂਆਤਾਂ ਆਪਾਂ ਕਰੀਆਂ ਲੱਗ ਗਿਆ ਜੀ। ਹੁਣ 20 ਤੋਂ ਲੈ ਕੇ 20 ਪਲੱਸ ਲੱਗ ਚੁੱਕਿਆ ਹੁਣ ਤੱਕ, ਤਕਰੀਬਨ ਹੁਣ ਤੱਕ ਹੀ ਲੱਗ ਗਿਆ। ਹਜੇ ਹੁਣ ਪਿੱਲਰ, ਹੁਣ ਲੈਂਟਰ ਵਗੈਰਾ ਪੈਣਾ ਹੈ। ਮੇਰਾ ਨਾਮ ਜੀ ਰਾਜਪਾਲ ਸਿੰਘ ਗਿੱਲ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਇੱਥੇ ਹੀ ਬਿਲਕੁਲ ਆ ਨੱਥੂਵਾਲਾ ਜਦੀਦ, ਜਿੱਥੇ ਆਪਾਂ ਬਣਾ ਰਹੇ ਹਾਂ ਆਸ਼ਰਮ ਜਿਹੜਾ ਨੱਥੂਵਾਲਾ ਜਦੀਦ, ਜ਼ਿਲ੍ਹਾ ਮੋਗਾ ਜੀ। ਇਹ ਮਾਤਾ ਬਚਨ ਕੌਰ ਬਿਰਧ ਆਸ਼ਰਮ ਤੇ ਲੋਕ ਭਲਾਈ ਸੇਵਾਵਾਂ ਦਾ ਕੇਂਦਰ ਹੋਊਗਾ। ਇੱਥੇ ਸਾਰੇ ਤਰ੍ਹਾਂ ਦੀਆਂ ਸਹੂਲਤਾਂ ਹੋਣਗੀਆਂ, ਬਜ਼ੁਰਗਾਂ ਦੇ ਸਾਂਭ ਰਹਿਣ ਲਈ ਕਮਰੇ ਵੀ ਬਣਨਗੇ। ਇੱਥੇ ਆਪਾਂ ਮੁੱਢ 'ਚ ਬਣਾ ਰਹੇ ਹਾਂ, ਇੱਥੇ 18 ਤੇ 6 24 ਕਮਰੇ ਇੱਥੇ ਬਣ ਜਾਣਗੇ। ਬਾਕੀ ਇੱਥੇ ਇੱਕ ਕਿਚਨ ਬਣਨੀ ਆ ਮੂਹਰੇ, ਜਿੱਥੇ 24 ਘੰਟੇ ਲੰਗਰ ਪ੍ਰਸ਼ਾਦਾ ਚੱਲੂਗਾ। ਜਿਹੜਾ ਮਰਜ਼ੀ ਰਾਹੀ ਪਾਂਧੀ ਲੰਘਦਾ ਹੋਇਆ ਰਾਹਗੀਰ ਜਦੋਂ ਮਰਜ਼ੀ ਰੁਕ ਕੇ ਇੱਥੇ ਪ੍ਰਸ਼ਾਦਾ ਪਾਣੀ ਛਕ ਸਕਦਾ ਹੈ। ਤੇ ਸਪੈਸ਼ਲ ਇੱਥੇ ਸਹੂਲਤ ਹੋਊਗੀ ਟਰੱਕ ਡਰਾਈਵਰਾਂ ਲਈ ਵੀ ਉਹਨਾਂ ਲਈ ਇੱਥੇ ਪੂਰਾ ਗੱਡੀਆਂ ਖੜ੍ਹਨ ਦੀ ਜਗ੍ਹਾ ਵੀ ਬਣ ਜੂਗੀ ਤੇ ਉਹਨਾਂ ਦੇ ਨਹਾਉਣ ਧੋਣ ਲਈ ਇੱਥੇ ਵਾਸ਼ਰੂਮ ਬਣਨਗੇ ਮਗਰਲੇ ਪਾਸੇ, ਤੇ ਵਾਸ਼ਰੂਮਾਂ ਦੇ ਮੂਹਰੇ ਵਾਸ਼ਰੂਮ ਤੇ ਜਾਣ ਲਈ ਆਪਦੇ ਨਹਾ ਧੋ ਸਕਦੇ, ਲੀੜਾ ਕੱਪੜਾ ਧੋ ਸਕਦੇ ਆ। ਤੇ ਉਦੋਂ ਮੁੜ ਕੇ ਇੱਥੋਂ ਰੋਟੀ ਪਾਣੀ ਪ੍ਰਸ਼ਾਦਾ ਆਪਦਾ ਛਕ ਸਕਦੇ ਆ। ਅੱਧੀ ਰਾਤ ਨੂੰ ਆਉਣ, ਰਾਤ ਨੂੰ ਵੀ ਚਾਹ ਪਾਣੀ ਸਾਰਾ ਕੁਛ ਉਵੇਂ ਮਿਲੂਗਾ ਜੀ। ਬਸ ਜੀ ਇਹ ਡਿਊਟੀ ਹੁੰਦੀ ਆ, ਉਹ ਮਹਾਰਾਜ ਲਾਉਂਦਾ ਕਿਸੇ ਦੀ ਕਿ ਇਹ ਫੁਰਨੇ ਫਰਨੇ ਨਹੀਂ ਫੁਰਦੇ ਗੇ। ਉਹ ਮੈਂ ਲਿਖਿਆ ਸੀ, ਜਿਵੇਂ ਮੈਨੂੰ ਹੁੰਦਾ ਕਿ ਮੈਨੂੰ ਤਾਂ ਆਪ ਹੀ ਪਤਾ ਨਹੀਂ ਲੱਗਦਾ ਕਿ ਇਹ ਕੀ ਹੋਈ ਹਾਈ ਜਾਂਦਾ ਏ, ਮੇਰਾ ਬਾਬਾ ਰਹਿੰਦਾ ਨਾਲ ਮੇਰੇ ਜੋ ਮੇਰੇ ਤੋਂ ਕਰਵਾਈ ਜਾਂਦਾ ਏ। ਸੋ ਉਹ ਕਰਵਾ ਰਿਹਾ ਜੀ ਗੁਰੂ, ਮੇਰੀਆਂ ਤਾਂ ਡਿਊਟੀਆਂ ਜੀ, ਹੋਰ ਮੈਨੂੰ ਤਾਂ ਪਤਾ ਨਹੀਂ ਲੱਗਿਆ ਵੀ ਇਹ ਕਿਵੇਂ ਹੋ ਗਿਆ ਜੀ।
ਰਾਜੂ ਜੀ, ਕਿੰਨੇ ਕਿੱਲਿਆਂ ਦੇ ਵਿੱਚ ਇਹ ਬਣ ਰਿਹਾ ਔਰ ਕਿੰਨੀ ਕੁ ਲਾਗਤ ਕਿੰਨੀ ਕੁ ਹੈ?
ਦੇਖੋ ਜੀ, ਇਹ 1.5 ਕਿੱਲੇ ਚ ਆ ਜੀ। 1.5 ਕਿੱਲਾ ਤਾਂ ਉਹ ਜ਼ਮੀਨ ਦੇ ਜਿਹੜੇ ਪੈਸੇ ਸੀ, ਉਹ ਤੁਹਾਨੂੰ ਦੱਸਿਆ, ਮੈਂ ਕਈ ਵਾਰੀ ਗੱਲ ਕਰਦਾ ਹੁੰਦਾ ਕਿ ਮੇਰੇ ਛੋਟੇ ਵੀਰ ਨੇ ਬਾਹਰ ਹੀ ਰਹਿੰਦਾ ਮੁੰਡਾ ਗੋਲਡੀ, ਉਹਨੇ ਬਹੁਤ ਮਦਦ ਕੀਤੀ ਆ, ਤੇ ਨਾਲ ਜੋ ਬਾਕੀ ਮੇਰੀ ਆਪਦੀ ਥੋੜ੍ਹੀ ਬਹੁਤੀ ਜਿੰਨੀ ਕੁ ਜੋਗਾ ਸੀਗਾ, ਥੋੜ੍ਹੀ ਥੋੜ੍ਹੀ ਕਰਕੇ ਸੇਵਿੰਗ ਕਰਦਾ ਰਿਹਾ ਸੀ, ਉਹ ਇੱਕ ਪਾਸੇ ਰੱਖੀ ਸੀ। ਉਹ ਸੇਵਿੰਗ ਜਿਹੜੀ ਮੈਂ 30-40 ਲੱਖ ਰੁਪਈਆ ਸੀਗਾ, ਉਹ ਕੱਢ ਕੇ ਹੁਣ ਮੈਂ ਆਹ ਸ਼ੁਰੂਆਤਾਂ ਆਪਾਂ ਕਰੀਆਂ, ਲੱਗ ਗਿਆ ਜੀ। ਹੁਣ 20 ਤੋਂ ਲੈ ਕੇ 20 ਪਲੱਸ ਲੱਗ ਚੁੱਕਿਆ ਹੁਣ ਤੱਕ, ਤਕਰੀਬਨ ਹੁਣ ਤੱਕ ਹੀ ਲੱਗ ਗਿਆ। ਹਜੇ ਹੁਣ ਪਿੱਲਰ, ਹੁਣ ਲੈਂਟਰ ਵਗੈਰਾ ਪੈਣਾ ਹੈ ਤੇ ਹੋਰ ਵੀ ਲੱਗਣੇ ਆ। ਬਾਕੀ ਇਹ ਸੱਜਣਾ ਮਿੱਤਰਾਂ ਦੇ ਸਾਥ ਤੋਂ ਬਿਨਾਂ, ਭੈਣਾਂ ਭਰਾ ਕਿਸੇ ਵੀ ਜਿਹੜੇ ਵੀ ਕੋਈ ਵੀ ਹੈਗਾ ਰਾਏ ਦਾਨੀਆਂ ਦੇ ਸਾਥ ਤੋਂ ਬਿਨਾਂ, ਦਾਨ ਤੋਂ ਬਿਨਾਂ ਇਹ ਚੀਜ਼ਾਂ ਬਣਦੀਆਂ ਨਹੀਂ। ਪਰ ਇੰਨਾ ਕੁ ਜ਼ਰੂਰ ਆ, ਮੈਂ ਕਹਿੰਦਾ ਕਿ ਜਿਹੜੇ ਵੀ ਇੱਥੇ ਦਾਨ ਕਰਨਗੇ, ਉਹਨਾਂ ਦਾ ਇਕੱਲਾ ਇਕੱਲਾ ਪੈਸਾ ਦਰਗਾਹ 'ਚ ਹਰਾ ਹੋਊਗਾ ਭਾਈ। ਇਹ ਮੇਰੀ ਵਾਅਦਾ ਹੈ ਮੇਰਾ। ਤੇ ਬਸ ਇਹ ਪਤਾ ਨਹੀਂ ਕਿਵੇਂ ਹੋਇਆ ਜੀ, ਐਂ ਚੱਲੀ ਜਾਂਦਾ।
ਤੁਹਾਡੇ ਵੱਲੋਂ ਲੰਗਰ ਦੀ ਗੱਲ ਕੀਤੀ ਗਈ ਹੈ, ਲੰਗਰ 24 ਘੰਟੇ ਚੱਲੇਗਾ ਤੇ ਰਾਹਗੀਰਾਂ ਵੱਲੋਂ ਵੀ ਚੱਲੇਗਾ ਆਮ ਲੋਕਾਂ ਦਾ?
ਸਭ ਲਈ ਜੀ, ਜਿਹੜਾ ਮਰਜੀ, ਹਾਂ, ਰਾਹਗੀਰ ਲੰਘਦਾ ਟੱਪਦਾ। ਵੇਖੋ ਜੀ, ਪ੍ਰਸ਼ਾਦਾ ਪਾਣੀ ਛਕਣਾ ਹੈ, ਭੁੱਖੇ ਨਹੀਂ। ਕਈ ਵਾਰੀ ਕਈ ਬੰਦੇ ਹੁੰਦੇ ਕਹਿੰਦੇ ਯਾਰ ਲੰਗਰ ਲੰਗਰ ਐਵੇਂ ਲਾਈ ਬੈਠੇ, ਲੰਗਰਾਂ ਦੇ ਤੱਕ ਰੋਕ ਕੇ ਖਵਾਉਣਾ। ਮੈਂ ਕਹਿੰਦਾ ਨਾ ਯਾਰ, ਮੈਨੂੰ ਕੋਈ ਇਹੋ ਜਿਹਾ ਪੈਰਾਮੀਟਰ ਦੇ ਦਿਓ ਵੀ ਮੈਂ ਹਰੇਕ ਦੇ ਢਿੱਡ ਤੇ ਲਾ ਕੇ ਦੇਖ ਲਿਆ ਕਰਾਂ ਵੀ ਇਹ ਭੁੱਖਾ ਕਿ ਰੱਜਿਆ। ਜੇ ਰੱਜਿਆ ਤਾਂ ਮੈਂ ਕਹਾਂ ਨਾ ਖਾ, ਜਾ ਭੱਜ ਜਾ, ਭੁੱਖੇ ਨੂੰ ਕਹਾਂ ਖਾ ਲਾ ਭਾਈ, ਹੈ ਨਾ। ਇਹਦਾ ਕੋਈ ਪੈਰਾਮੀਟਰ ਨਹੀਂ ਹੁੰਦਾਗਾ। ਹੋ ਸਕਦਾ ਕੋਈ ਰੱਜਿਆ ਹੋਇਆ ਆਇਆ, ਕੋਈ ਸਰਦਾਰ ਕੋਈ, ਉਹ ਆਇਆ ਹੀ ਰੱਜਿਆ ਪਹਿਲਾਂ ਹੀ ਘਰ ਦਾ, ਤੇ ਉਹਨੇ ਆ ਕੇ ਖੜ੍ਹ ਕੇ ਪਤਾ ਨਹੀਂ ਕਿੰਨੇ ਕੁ ਦਸਾਂ ਦਾ ਕਿ 50 ਦਾ ਕਿ 100 ਦੇ ਰੋਟੀ ਪਾਣੀ ਦੇ ਜਾਣਾ।
ਜਿਵੇਂ ਬਿਰਧ ਆਸ਼ਰਮ ਬਣ ਰਹੇ ਹੈਗੇ ਆ, ਬਜ਼ੁਰਗਾਂ ਨੂੰ ਜਿਹੜੇ ਹੈਗੇ ਬੱਚੇ ਸੰਭਾਲਦੇ ਨਹੀਂ ਹੈਗੇ, ਪਰ ਮਾਵਾਂ ਜਿਹੜੀਆਂ 6-6 ਬੱਚੇ ਸੰਭਾਲ ਲੈਂਦੀਆਂ ਹੈਗੀਆਂ।
ਇਹ ਪਤਾ ਕੀ ਹੁੰਦਾ, ਵੇਖੋ ਜੀ, ਮਾਵਾਂ 6 ਬੱਚਿਆਂ ਨੂੰ ਸੰਭਾਲ ਲੈਂਦੀਆਂ, ਚਾਹੇ ਜਿੰਨਾ ਮਰਜ਼ੀ ਹੁੰਦਾ ਹੈ। ਗੱਲ ਤੇ ਇਹ ਹੁੰਦੀ ਆ, ਪਤਾ ਕੀ ਆ, ਬੱਚੇ ਮੈਂ ਤਾਂ ਕਹਿੰਦਾ ਪਹਿਲੀ ਗੱਲ ਤੇ ਜੇ ਮਾਂ ਬਾਪ ਅਭਾਗੇ ਨਾ ਹੋਣ ਨਾ, ਪਰ ਗੱਲ ਇਹ ਹੁੰਦੀ ਹੈ ਵੀ ਕਈ ਵਾਰੀ ਕਈ ਤੁਹਾਨੂੰ ਦੱਸ ਕੇ ਹਟਿਆ ਵੀ ਮੈਨੂੰ ਬਹੁਤਾ ਹੈਗਾ ਉਹਨਾਂ ਚੀਜ਼ਾਂ ਨਾਲ ਪਤਾ ਹੈ ਵੀ ਜਿਹੜੇ ਘਰਾਂ ਦੇ ਵਿੱਚ ਕਿਸੇ ਦਾ ਧੀ ਪੁੱਤ ਸਹਾਰਾ ਹੈ ਨਹੀਂ, ਜਿਵੇਂ ਕੋਈ ਉਹ ਨਸ਼ੇ 'ਤੇ ਲੱਗ ਗਿਆ ਕੋਈ ਜਵਾਕ, ਕੋਈ ਉਹਦੀ ਜਾਂ ਕਿਤੇ ਕੁਛ ਹੋ ਗਿਆ, ਉਹਨੂੰ ਅਟੈਕ ਆ ਗਿਆ, ਕਿਸੇ ਨੂੰ ਕਿਸੇ ਦੀ ਡੈਥ ਹੋ ਗਈ, ਕੋਈ ਕਿਸੇ ਦਾ ਐਕਸੀਡੈਂਟ ਹੋ ਗਿਆ ਕਿਤੇ ਰਾਹ ਖਸਤੇ, ਕਿਸੇ ਦੇ ਇਕੱਲੀ ਧੀ ਹੋਈ ਆ, ਉਹਨੇ ਧੀ ਵਿਆਹਤੀ, ਉਹਨਾਂ ਬਜ਼ੁਰਗਾਂ ਦਾ ਕੋਈ ਆਸਰਾ ਹੈ ਨਹੀਂ, ਹੈ ਨਾ। ਸੋ ਉਹ ਇਸ ਕਰਕੇ ਵੀ ਜ਼ਰੂਰੀ ਨਹੀਂ ਹੁੰਦਾ ਗਾ। ਬਾਕੀ ਇੱਥੇ ਰਹੂਗਾ ਤਾਂ ਉਹ ਆ ਕੇ ਉਹੀ ਰਹੂਗਾ ਜਿਹਦਾ ਆਸਰਾ ਨਹੀਂ, ਜਿਹਦਾ ਸਹਾਰਾ ਨਹੀਂ ਆ ਕੋਈ। ਤੇ ਨਹੀਂ ਤਾਂ ਹੁਣ ਬੱਚੇ ਤਾਂ ਨਹੀਂ ਵੈਸੇ ਕਹਿੰਦੇ ਵੀ ਆਪਾਂ ਸਾਰੇ ਹੀ ਕੱਢ ਦਿੰਦੇ ਆ, ਕਿਉਂਕਿ ਬੱਚੇ ਵੀ ਕਈ ਵਾਰੀ ਵਿਚਾਰੇ ਮਜਬੂਰ ਹੋ ਜਾਂਦੇ ਆ, ਨੂੰਹ ਧੀ ਪੁੱਤ ਫਸ ਜਾਂਦਾ ਬੱਚਿਆਂ 'ਚ ਵੀ ਤੇ ਉੱਧਰੋਂ ਨੂੰਹ 'ਚ ਵੀ। ਇਸ ਕਰਕੇ ਉਹਨਾਂ ਦਾ ਉਦੋਂ ਥੋੜ੍ਹਾ ਬਹੁਤਾ ਜ਼ਰੂਰ ਹੋ ਜਾਂਦਾ ਹੈ ਬਈ ਉਹਨਾਂ ਦੇ ਰਹਿਣ ਲਈ ਟਿਕਾਣਾ ਹੋਵੇ, ਚਲੋ ਉਹ ਆ ਕੇ ਮਿਲ ਜਾ ਸਕਣ, ਹੈ ਨਾ।
ਤੁਸੀਂ ਆਮ ਲੋਕਾਂ ਨੂੰ ਕੀ ਮੈਸੇਜ ਦਿਓਗੇ ਸਰ ਵੀ ਜਿਹੜਾ ਹੈਗਾ ਇਸ ਤਰ੍ਹਾਂ ਦਾ ਜਿਹੜਾ ਹੈਗਾ ਤੁਹਾਡੇ ਜਿਵੇਂ ਉਪਰਾਲਾ ਕੀਤਾ ਜਾ ਰਿਹਾ, ਕੋਈ ਸਹਿਯੋਗ ਦੀ ਜ਼ਰੂਰਤ ਹੋਵੇ ਤਾਂ ਜੀ?
ਬਿਲਕੁਲ ਜੀ, ਸਹਿਯੋਗ ਦੀ ਤਾਂ ਜ਼ਰੂਰਤ ਹੀ ਜ਼ਰੂਰਤ ਆ ਹੁਣ ਸਾਰੇ ਪਾਸਿਆਂ ਦੀ। ਜਿਵੇਂ ਸ਼ੁਰੂਆਤਾਂ 'ਚੋਂ ਜਿਵੇਂ ਲੰਗਰ ਹਾਲ ਬਣਨਾ ਸ਼ੁਰੂ ਹੋ ਗਿਆ ਹੈ ਤੇ ਉਦੋਂ ਬਾਅਦ ਦੇ ਵਿੱਚ ਸਾਰੀਆਂ ਚੀਜ਼ਾਂ ਦੀ ਲੋੜ ਆ। ਤੇ ਸਭ ਤੋਂ ਪਹਿਲਾਂ ਇੱਥੇ ਮੁੰਡਾ ਮੇਰਾ ਦਰਸ਼ਨ ਕਰਾਊਂਗਾ ਮੈਂ, ਮੇਰਾ ਮਿੱਤਰ ਪਿਆਰਾ ਹੈ ਆਪਣਾ ਸਨੀ, ਜਲੰਧਰ ਤੋਂ, ਤੇ ਪਾਣੀ ਵਾਸਤੇ ਠੰਡੇ ਪਾਣੀ ਦਾ ਵਾਟਰ ਕੂਲਰ ਉਹਨਾਂ ਦੇ ਵੱਲੋਂ ਇੱਥੇ ਲਗਾਇਆ ਜਾਣਾ। ਸਭ ਤੋਂ ਪਹਿਲਾਂ ਉਹਨਾਂ ਨੇ ਦਾਨ ਪੁੰਨ ਦੇ ਵਿੱਚ ਇਹ ਚੀਜ਼ ਦਾ ਹਿੱਸਾ ਪਾਇਆ। ਇਸ ਤਰ੍ਹਾਂ ਹੀ ਚੱਲੀ ਜਾਣਾ ਜੀ ਹੌਲੀ ਹੌਲੀ।
ਤੁਸੀਂ ਆਪਣਾ ਇੱਥੋਂ ਦਾ ਐਡਰੈਸ ਦੱਸ ਦਿਓ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਹਾਂ, ਇਹ ਐਡਰੈਸ ਹੈਗਾ ਜੀ ਨੱਥੂ ਵਾਲਾ ਜਦੀਦ, ਜ਼ਿਲ੍ਹਾ ਮੋਗਾ। ਇੱਕ ਪਾਸੇ ਮੇਰੇ ਪੈ ਜਾਂਦਾ ਜੀ ਮਹਿਣਾ, ਮੋਗੇ ਤੋਂ ਆਈਏ ਤਾਂ ਮਹਿਣਾ, ਮਹਿਣਾ ਲੰਘ ਕੇ ਅਗਲਾ ਪਿੰਡ ਸਾਡਾ ਨੱਥੂ ਵਾਲਾ ਜਦੀਦ ਆ ਜਾਂਦਾ ਹੈ। ਜੇ ਜਗਰਾਉਂ ਤੋਂ ਆਈਏ ਤੇ ਜੱਤਵਾਲ ਟੱਪ ਕੇ ਤੇ ਖੱਬੇ ਪਾਸੇ CNG ਦਾ ਪੰਪ ਆ, ਤੇ ਪੰਪ ਦੇ ਬਿਲਕੁਲ ਨਾਲ ਆ। ਹਜੇ ਆਪਾਂ ਫਲੈਕਸ ਬੋਰਡ ਵਗੈਰਾ ਵੱਡੇ ਵੱਡੇ ਜਿਹੜੇ ਮੂਹਰੇ ਲਾਵਾਂਗੇ, ਪਰ ਲਾਏ ਨਹੀਂ ਗਏ ਹਜੇ, ਇੰਨਾ ਖਰਚਾ ਖੁਰਚਾ ਹੈ ਨਹੀਂ ਸੀ। ਝੂਠ ਮਾਰਾਂ ਵੀ ਕਈ ਦਾ ਜਿੱਥੋਂ ਬਾਜੇ ਆ ਵੀ ਆਹ ਕੰਮ ਜ਼ਰੂਰੀ ਸੀ, ਪਹਿਲਾਂ ਇਹ ਚਲਾ ਲਈਏ ਜੀ।
ਮੈਂ ਤਾਂ ਬਸ ਇਹੀ ਕਹਾਂਗਾ ਜੀ, ਆਪਾਂ ਤਾਂ ਬੱਚੇ ਹਾਂ ਜੀ ਅਤੇ ਜ਼ਿੰਦਗੀ 'ਚ ਦੇਖਿਆ ਜੀ, ਪਰ ਇਹੋ ਜਿਹੇ ਪਰਸਨ ਜਿਹੜੇ ਮਿਲੇ ਨੇ ਸਾਨੂੰ ਬਹੁਤ ਚਿਰ ਬਾਅਦ ਮਿਲੇ ਨੇ ਜੀ, ਕਿਉਂਕਿ ਇੱਦਾਂ ਦੀ ਸੋਚ, ਇੱਦਾਂ ਦਾ ਸਾਰਾ ਕੁਛ ਕਰਨ ਵਾਲਾ ਜੀ, ਇੱਕ ਵੱਖਰੀ ਵੱਖਰੀ ਸੋਚ ਹੁੰਦੀ ਹੈ ਜੀ ਬੰਦੇ ਬੰਦੇ ਦੀ, ਕੁਛ ਕਰਕੇ ਜਾਣਾ, ਨਾਮ ਬਣਾਉਣਾ ਹਰ ਇੱਕ ਚੀਜ਼ ਦਾ, ਆਪਣੇ ਮਾਤਾ ਦਾ, ਪਿਤਾ ਦਾ। ਜੋ ਆਪਾਂ ਦੇਖਿਆ ਜੀ, ਜੋ ਮੈਨੂੰ ਭਾਈ ਸਾਹਿਬ ਮਿਲੇ ਨੇ, ਮੈਨੂੰ ਬਹੁਤ ਹੀ ਵਧੀਆ ਲੱਗੇ ਨੇ ਜੀ। ਅਤੇ ਬਸ ਸਮਝ ਲਓ ਕਿ ਸਾਨੂੰ ਥੋੜ੍ਹਾ ਚਿਰ ਹੀ ਹੋਇਆ ਜੀ, ਸਮਝ ਲਓ 2-3 ਮਹੀਨੇ ਹੋਏ ਜੀ, ਅਤੇ 2-3 ਮਹੀਨੇ ਬਾਅਦ ਦੇਖਿਆ ਜੀ ਅਸੀਂ ਜੋ ਇਹਨਾਂ ਨੂੰ ਦੇਖਿਆ ਕਿ ਬਹੁਤ ਵਧੀਆ ਕੰਮ ਕਰ ਰਹੇ ਆ ਜੀ, ਬਿਰਧ ਆਸ਼ਰਮ ਬਣਾ ਰਹੇ ਆ ਜੀ, ਬਜ਼ੁਰਗਾਂ ਵਾਸਤੇ ਬਣਾ ਰਹੇ ਆ ਜੀ, ਅਤੇ ਬਹੁਤ ਵਧੀਆ ਲੱਗਾ। ਬਾਕੀ ਇਹਨਾਂ ਨਾਲ ਜੁੜ ਕੇ ਵੀ, ਅਤੇ ਅੱਜ ਵੀ ਕਰਦੇ ਫੋਨ, ਕਿੱਥੇ ਆ ਜੀ? ਮੈਂ ਕਿਹਾ ਇੱਥੇ ਆ ਜੀ, ਅਸੀਂ ਆ ਗਏ ਜੀ। ਬਹੁਤ ਆਨੰਦ ਮਿਲਦਾ ਜੀ, ਖੁਸ਼ੀ ਮਿਲਦੀ ਇੱਥੇ ਆ ਕੇ।
ਰਾਜੂ ਜੀ ਕਹਿੰਦੇ ਹੈ ਕਿ ਸਭ ਤੋਂ ਵੱਡਾ ਹੱਥ ਤੁਹਾਡਾ ਹੈ।
ਨਹੀਂ ਜੀ, ਨਹੀਂ ਜੀ, ਇਹ ਤਾਂ ਬਸ ਸਾਡੇ ਵੱਡੇ ਭਾਈ ਜੀ ਹੈ, ਸਾਡੇ ਪਿਓ ਸਮਾਨ ਹੈ ਜੀ, ਜੋ ਸਾਨੂੰ ਨਾਲ ਜੋੜ ਕੇ ਹਰ ਇੱਕ ਚੀਜ਼ ਕਰਦੇ ਪਏ ਜੀ। ਇਹ ਵੀ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਜੀ ਕਿ ਜਿਹੜਾ ਸਾਨੂੰ ਨਾਲ ਲੈ ਕੇ ਚੱਲਦੇ ਪਏ ਨੇ ਜੀ। ਬਾਕੀ ਸਾਡੇ ਉਦੋਂ ਕੁਛ ਨਹੀਂ, ਜੋ ਕਰਵਾਉਂਦੇ ਪਏ ਜੀ ਇਹੀ ਕਰਵਾਉਂਦੇ ਪਏ ਜੀ, ਜੋ ਉਹਨਾਂ ਨੇ ਕਰਨਾ ਇਹਨਾਂ ਨੇ ਕਰਨਾ ਜੀ। ਆਪਾਂ ਤਾਂ ਸਿਰਫ ਨਾਲ ਸਾਥ ਦੇ ਸਕਦੇ ਹਾਂ, ਭਰਾ ਨਾਲ ਭਰਾ, ਆਪਾਂ ਤਾਂ ਹੱਥ ਜੋੜ ਕੇ ਸੇਵਾ ਹੀ ਕਰਨ ਜੱਗੇ ਜੀ ਬਸ।
ਸਰ, ਲੱਗ ਨਹੀਂ ਰਿਹਾ ਇਸ ਤਰ੍ਹਾਂ ਦੇ ਬਿਰਧ ਆਸ਼ਰਮ ਬਣਾਉਣਾ ਕਿਤੇ ਨਾ ਕਿਤੇ ਗਲਤ ਹੈ, ਕਿਉਂਕਿ ਬਿਰਧ ਆਸ਼ਰਮ ਵੱਧਦੇ ਜਾ ਰਹੇ ਹੈ ਤੇ ਮਾਪੇ ਸੜਕਾਂ ਤੇ ਰੁਲਦੇ ਜਾ ਰਹੇ ਹੈ।
ਬਿਲਕੁਲ ਜੀ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ, ਪਰ ਕਹਿੰਦੇ ਨਾ ਜੀ, ਜੋ ਜ਼ਿੰਦਗੀ ਦਾ ਅਸੂਲ ਹੈ, ਜੋ ਜ਼ਿੰਦਗੀ ਦਾ ਸਫ਼ਰ ਹੈ ਜੀ, ਉਹ ਤਾਂ ਸਾਰਿਆਂ ਨੂੰ ਪਤਾ ਜੀ ਕਿ ਜਿਹੜਾ ਚੀਜ਼ ਕਰਨਾ ਜੀ ਉਹ ਤਾਂ ਹੋ ਕੇ ਰਹਿਣੀ ਹੈ ਜੀ, ਠੀਕ ਨਹੀਂ? ਠੀਕ ਜੀ। ਪਰ ਜਿਹੜੇ ਮਾਂ ਪਿਓ ਦੇ ਹੈਗੇ ਨੇ, ਜਿਨ੍ਹਾਂ ਦਾ ਕਿਸਮਤ ਲਿਖੀ ਹੈ ਜੀ, ਉਹ ਆਪਾਂ ਕਿਸਮਤ ਕੀ ਕਰ ਸਕਦੇ, ਕੁਛ ਵੀ ਨਹੀਂ ਕਰ ਸਕਦੇ ਜੀ। ਪਰ ਜੋ ਇਹ ਕਰ ਰਹੇ ਨੇ, ਮੈਂ ਕਹਿੰਦਾ ਜੀ ਬਹੁਤ ਅੱਛਾ, ਪਤਾ ਲੱਗ ਰਿਹਾ ਕਿ ਹਾਂ ਵੀ ਕਿ ਕੋਈ ਚੀਜ਼ ਕਰ ਰਹੇ ਨੇ, ਨਾਮ ਵੱਜ ਰਿਹਾ ਜੀ ਪੂਰਾ ਮੋਗੇ ਸ਼ਹਿਰ 'ਚ ਵੀ, ਕੈਨੇਡਾ ਅਮਰੀਕਾ 'ਚ ਵੀ ਕਿ ਰਾਜੂ ਨੱਥੂ ਵਾਲਾ ਜੀ ਕਰ ਰਹੇ ਜੀ ਕੁਛ ਨਾ ਕੁਛ।
ਵੱਡੀ ਗੱਲ ਹੈ, ਕਹਿੰਦੇ ਕਿ ਲੰਗਰ ਹੈ ਜਿਹੜਾ 24 ਘੰਟੇ ਚੱਲੇਗਾ, ਰਾਹਗੀਰਾਂ ਵਾਸਤੇ ਵੀ ਜਿਹੜੀ ਹੈ ਇੱਥੇ ਰਹਿਣ ਦੀ ਵਿਵਸਥਾ ਹੋਏਗੀ।
ਬਿਲਕੁਲ ਜੀ ਬਿਲਕੁਲ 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 ਜੀ, 24 ਘੰਟੇ 24 ਆਵਰ ਚੱਲੇਗਾ ਜੀ। ਰਾਹਗੀਰ ਵਾਸਤੇ ਵੀ, ਬਜ਼ੁਰਗਾਂ ਸਾਰੇ ਜਿਹੜੇ ਵੀ ਆਉਣ ਜੀ, ਧੰਨਵਾਦ ਕਰਾਂਗੇ ਜੋ ਆਓ ਲੰਗਰ ਖਾਓ, ਜੋ ਤੁਹਾਡਾ ਦਿਲ ਕਰਦਾ ਤੁਸੀਂ ਆਓ ਜਦੋਂ ਮਰਜ਼ੀ, ਐਨੀ ਟਾਈਮ 24 ਆਵਰ ਦਰਬਾਰ ਖੁੱਲ੍ਹੇ ਨੇ ਇਹਨਾਂ ਦੇ।
ਆਮ ਦੇਖਿਆ ਜਾਂਦਾ ਹੈ ਕਿ ਜਿਹੜਾ ਕੋਈ ਫੋਰਨ ਤੋਂ ਆਉਂਦਾ, ਇੱਥੇ ਆ ਕੇ ਨਵੀਆਂ ਗੱਡੀਆਂ ਕਾਰਾਂ 'ਚ ਘੁੰਮਦੇ, ਪਰ ਰਾਜੂ ਜੀ ਇੱਕ ਸਧਾਰਨ ਤੇ ਸਾਫ਼ ਸੁਥਰੇ ਜਿਹੇ ਵਿਅਕਤੀ, ਆਮ ਸਿੰਪਲ ਹੀ ਰਹਿੰਦੇ ਆ।
ਬਿਲਕੁਲ ਜੀ ਬਿਲਕੁਲ, ਐਂਡ ਸਿੰਪਲ ਐਂਡ ਸੋਬਰ ਜੀ। ਦੇਖੋ ਤੁਹਾਡੇ ਸਾਹਮਣੇ ਦੇਖ ਲਓ ਜੀ, ਕਹਿੰਦੇ ਨੇ ਕਿ ਮੈਂ ਬੂਟ ਪਾਏ ਸੀਗੇ ਤੇ ਬੂਟਾਂ ਨੇ ਦੱਸਣਾ ਕਿ ਹਾਂ ਵੀ ਇੱਥੇ ਮੈਂ ਕਿੰਨਾ ਕੁ ਕੰਮ ਕੀਤਾ ਜੀ, ਉਹ ਦਿਖ ਵੀ ਰਿਹਾ ਜੀ।
ਸਮਾਜ ਨੂੰ ਕੀ ਸੁਨੇਹਾ ਜੀ?
ਸਮਾਜ ਨੂੰ ਬਸ ਇਹੀ ਸੁਨੇਹਾ ਜੀ, ਬਾਕੀ ਮਿਲ ਜੁਲ ਕੇ ਰਹੋ ਜੀ, ਸਾਰਿਆਂ ਦਾ ਸਤਿਕਾਰ ਕਰੋ ਜੀ, ਬਸ ਇਹੀ ਕਹਾਂਗੇ ਜੀ, ਆਪਣੇ ਮਾਂ ਪਿਓ ਦਾ ਖਿਆਲ ਰੱਖੋ, ਬਸ ਇਹੀ ਕਹਾਂਗੇ ਜੀ, ਧੰਨਵਾਦ।